ਸਵਾਲ ਨੰਬਰ 1, ਹੇਠਾਂ ਦਿੱਤੇ ਗਏ ਤਾਰਿਆਂ ਦੇ ਸਮੂਹ ਦੇ ਚਿੱਤਰ ਵਿੱਚੋਂ ਏ ਪਾਰਟ ਦੇ ਵਿੱਚ ਇਹਨਾਂ ਨੇ ਪੁੱਛਿਆ ਵੀ ਕੁੱਲ ਤਾਰਿਆਂ ਵਿੱਚੋਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਲਿਖੋ। ਹਾਂਜੀ, ਦੇਖੋ, ਚੌਥੀ ਜਮਾਤ ਦੇ ਵਿੱਚ ਅਸੀਂ ਜੋ ਹੈ ਭਿੰਨ ਨੂੰ ਲਿਖਣਾ ਜੋ ਹੈ ਸਿੱਖਿਆ ਸੀ ਵੀ ਉੱਪਰ ਵਾਲਾ ਜੋ ਅੰਕ ਹੁੰਦਾ ਹੈ ਭਿੰਨ ਦੇ ਵਿੱਚ ਉਸ ਨੂੰ ਅਸੀਂ ਅੰਸ਼ ਕਹਿੰਦੇ ਹਾਂ, ਇੰਗਲਿਸ਼ ਦੇ ਵਿੱਚ ਉਸ ਨੂੰ ਅਸੀਂ ਨਿਊਮਰੇਟਰ ਕਹਿੰਦੇ ਹਾਂ, ਤੇ ਥੱਲੇ ਵਾਲਾ ਜਿਹੜਾ ਅੰਕ ਹੁੰਦਾ ਹੈ ਉਸ ਨੂੰ ਅਸੀਂ ਹਰ ਕਹਿੰਦੇ ਹਾਂ ਤੇ ਇੰਗਲਿਸ਼ ਦੇ ਵਿੱਚ ਉਸ ਨੂੰ ਜੋ ਹੈ ਡਿਨੋਮੀਨੇਟਰ ਕਿਹਾ ਜਾਂਦਾ ਹੈ। ਹੁਣ ਇਹਨਾਂ ਨੇ ਸਾਨੂੰ ਕਿਹਾ ਵੀ ਕੁੱਲ ਤਾਰਿਆਂ ਵਿੱਚੋਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਲਿਖੋ। ਦੇਖੋ, ਜੇਕਰ ਅਸੀਂ ਰੰਗਦਾਰ ਤਾਰਿਆਂ ਦੀ ਗੱਲ ਕਰੀਏ ਤਾਂ ਕਿੰਨੇ ਨੇ? 1, 2, ਮੈਂ ਇੱਕ ਵਾਰੀ ਕਾਊਂਟਿੰਗ ਲਿਖ ਦਿੰਦਾ ਹਾਂ। ਹਾਂਜੀ, 1, 2, 3 ਤੇ 4, ਇਹ ਜੋ ਹੈ ਰੰਗਦਾਰ ਤਾਰੇ ਨੇ। ਤੇ ਭਿੰਨ ਲਿਖਣ ਵਾਸਤੇ ਸਾਨੂੰ ਇਹਨਾਂ ਨੇ ਇੱਕ ਤਾਂ ਰੰਗਦਾਰ ਤਾਰਿਆਂ ਦੀ ਜੋ ਹੈ ਭਿੰਨ ਲਿਖਣ ਵਾਸਤੇ ਕਿਹਾ ਹੈ, ਤਾਂ ਅੰਸ਼ ਦੇ ਵਿੱਚ ਤਾਂ 4 ਆ ਜਾਏਗਾ, ਠੀਕ ਹੈ। ਤੇ ਅਪੋਨ ਦੇ ਵਿੱਚ ਯਾਨੀ ਕਿ ਬਟੇ ਦੇ ਵਿੱਚ ਅਸੀਂ ਕੀ ਲਿਖਣਾ ਹੈ? ਜਿੰਨੇ ਵੀ ਇਹ ਕੁੱਲ ਤਾਰੇ ਨੇ। ਦੇਖੋ, ਕੁੱਲ ਤਾਰੇ ਕਿੰਨੇ ਨੇ? 5, 6, 7, 8 ਤੇ 9। ਹਾਂਜੀ, ਤਾਂ ਬਟੇ ਦੇ ਵਿੱਚ ਅਸੀਂ ਲਿਖਾਂਗੇ 9। ਤਾਂ 4/9 ਜੋ ਹੈ, ਠੀਕ ਹੈ, 4/9 ਜੋ ਹੈ ਉਹਨਾਂ ਤਾਰਿਆਂ ਦੀ ਜੋ ਕਿ ਰੰਗਦਾਰ ਨੇ ਉਹਨਾਂ ਦੀ ਭਿੰਨ ਹੈ, ਠੀਕ ਹੈ। ਤਾਂ ਇੱਥੇ ਅਸੀਂ ਲਿਖ ਦਾਂਗੇ, ਇਹਨਾਂ ਨੇ ਜਿਹੜਾ ਬਾਕਸ ਸਾਨੂੰ ਦੇ ਰੱਖਿਆ ਹੈ ਇਹਦੇ ਵਿੱਚ ਅਸੀਂ 4/9 ਜੋ ਹੈ ਲਿਖਣਾ ਹੈ। 4 ਜੋ ਹੈ ਉਹ ਰੰਗਦਾਰ ਤਾਰੇ ਨੇ ਤੇ ਜੋ 9 ਹੈ ਉਹ ਜੋ ਹੈ ਕੁੱਲ ਤਾਰੇ ਨੇ। ਹਾਂਜੀ, ਬੀ ਪਾਰਟ ਦੇ ਵਿੱਚ ਇਹ ਕਹਿ ਰਹੇ ਹੈ ਵੀ ਕੁੱਲ ਤਾਰਿਆਂ ਵਿੱਚੋਂ ਬਿਨਾਂ ਰੰਗਦਾਰ ਤਾਰਿਆਂ ਦੀ ਬਣਦੀ ਭਿੰਨ ਲਿਖੋ। ਵੀ ਅਸੀਂ ਹੁਣ ਉਹ ਤਾਰਿਆਂ ਦੀ ਭਿੰਨ ਲਿਖਣੀ ਹੈ ਜਿਨ੍ਹਾਂ ਦੇ ਵਿੱਚ ਰੰਗ ਨਹੀਂ ਕੀਤਾ ਗਿਆ ਹੈ। ਤਾਂ ਇਹਦੇ ਵਾਸਤੇ ਵੀ ਦੇਖ ਲੈਂਦੇ ਹਾਂ ਜੀ ਕਿੰਨੇ ਹੈ। ਹਾਂਜੀ, 1, 2, 3, 4 ਤੇ 5, ਇਹ 5 ਉਹ ਤਾਰੇ ਨੇ ਜਿਨ੍ਹਾਂ ਦੇ ਵਿੱਚ ਰੰਗ ਨਹੀਂ ਕੀਤਾ ਗਿਆ ਹੈ। ਇਹਨਾਂ ਨੇ ਕਿਹਾ ਨਾ ਬਿਨਾਂ ਰੰਗਦਾਰ, ਠੀਕ ਹੈ, ਵੀ ਜਿਨ੍ਹਾਂ ਦੇ ਵਿੱਚ ਰੰਗ ਨਹੀਂ ਕੀਤਾ ਗਿਆ ਹੈ ਉਹਨਾਂ ਦੀ ਭਿੰਨ ਅਸੀਂ ਲਿਖਣੀ ਹੈ। ਤਾਂ 5 ਆ ਜਾਊਗਾ ਅੰਸ਼ ਦੇ ਵਿੱਚ, ਬਟੇ ਦੇ ਵਿੱਚ ਕੁੱਲ ਤਾਰੇ ਜੋ ਕਿ 6, 7, 8 ਤੇ 9, ਠੀਕ ਹੈ, ਜੋ ਕੁੱਲ ਤਾਰੇ ਨੇ ਉਹ 9 ਨੇ। ਤਾਂ ਬਿਨਾਂ ਰੰਗਦਾਰ ਤਾਰਿਆਂ ਦੀ ਜੋ ਭਿੰਨ ਹੈ ਉਹ ਹੈ 5/9।
ਇੱਥੇ ਅਸੀਂ ਲਿਖ ਦਾਂਗੇ 5/9। I hope ਕਿ ਤੁਹਾਨੂੰ ਇਹ ਮੈਥਡ ਸਮਝ ਆ ਗਿਆ ਹੋਣਾ ਹੈ। ਬਾਕੀ ਵਾਲੇ ਜਿਹੜੇ ਸਵਾਲ ਹੈ, ਉਹ ਵੀ ਅਸੀਂ ਇੱਦਾਂ ਹੀ ਕਰਨੇ ਹੈ। ਤਾਂ ਚਲੋ ਇੱਕ ਵਾਰੀ ਜੋ ਹੈ ਇਹਨਾਂ ਨੂੰ ਦੇਖ ਲੈਂਦੇ ਹਾਂ। ਹਾਂਜੀ, ਦੂਜੇ ਸਵਾਲ 'ਚ ਇਹ ਕਹਿ ਰਹੇ ਆ ਵੀ ਹੇਠਾਂ ਦਿੱਤੇ ਗਏ ਚਿੱਤਰ ਵਿੱਚੋਂ ਏ ਪਾਰਟ ਦੇ ਵਿੱਚ ਇਹਨਾਂ ਨੇ ਸਾਨੂੰ ਕਿਹਾ ਹੈ ਵੀ ਕੁੱਲ ਕੁਲਫੀਆਂ ਵਿੱਚੋਂ ਰੰਗਦਾਰ ਕੁਲਫੀਆਂ ਦੀ ਬਣਦੀ ਭਿੰਨ ਲਿਖੋ। ਦੇਖੋ, ਰੰਗਦਾਰ ਕੁਲਫੀਆਂ ਕਿੰਨੀਆਂ ਨੇ? 1 ਤੇ 2। ਤਾਂ ਅੰਸ਼ ਦੇ ਵਿੱਚ ਤਾਂ 2 ਆ ਜਾਏਗਾ। ਬਟੇ ਦੇ ਵਿੱਚ ਦੇਖੋ ਕੁੱਲ ਕੁਲਫੀਆਂ ਕਿੰਨੀਆਂ ਨੇ? 3, 4 ਤੇ 5। ਤੇ ਜੋ ਕੁੱਲ ਕੁਲਫੀਆਂ ਨੇ ਉਹ ਅਸੀਂ ਬਟੇ ਦੇ ਵਿੱਚ ਲਿਖਣਾ ਹੈ ਹਰ ਦੇ ਵਿੱਚ, ਠੀਕ ਹੈ। 2/5 ਜੋ ਹੈ ਇਹ ਰੰਗਦਾਰ ਕੁਲਫੀਆਂ ਦੀ ਭਿੰਨ ਹੋਏਗੀ। ਹੁਣ ਬੀ ਪਾਰਟ ਦੇ ਵਿੱਚ ਇਹ ਕਹਿ ਰਹੇ ਆ ਵੀ ਕੁੱਲ ਕੁਲਫੀਆਂ ਵਿੱਚੋਂ ਬਿਨਾਂ ਰੰਗਦਾਰ ਕੁਲਫੀਆਂ ਦੀ ਬਣਦੀ ਭਿੰਨ ਲਿਖੋ। ਹਾਂਜੀ, ਬਿਨਾਂ ਰੰਗਦਾਰ ਕੁਲਫੀਆਂ ਕਿਹੜੀਆਂ ਹੋਣਗੀਆਂ? 1, 2 ਤੇ 3। ਤਾਂ ਤਿੰਨ ਕੁਲਫੀਆਂ ਉਹ ਨੇ ਜਿਨ੍ਹਾਂ ਦੇ ਵਿੱਚ ਰੰਗ ਨਹੀਂ ਕੀਤਾ ਗਿਆ ਹੈ, ਬਿਨਾਂ ਰੰਗ ਦਾ ਮਤਲਬ ਬਿਨਾਂ ਰੰਗਦਾਰ ਕੁਲਫੀਆਂ ਨੇ ਇਹ। ਹਾਂਜੀ, ਤੇ ਕੁੱਲ ਕੁਲਫੀਆਂ ਕਿੰਨੀਆਂ ਨੇ? 4 ਤੇ 5, ਠੀਕ ਹੈ। ਕੁੱਲ ਕੁਲਫੀਆਂ ਹੋ ਗਈਆਂ 5, ਉਸ ਨੂੰ ਅਸੀਂ ਲਿਖਾਂਗੇ ਹਰ ਦੇ ਵਿੱਚ। ਤਾਂ 3/5 ਜੋ ਹੈ ਬਿਨਾਂ ਰੰਗਦਾਰ ਕੁਲਫੀਆਂ ਦੀ ਜੋ ਹੈ ਉਹ ਭਿੰਨ ਹੋ ਜਾਏਗੀ। ਹਾਂਜੀ, ਇੱਥੇ ਲਿਖ ਲੈਣਾ 2/5 ਇਹ ਰੰਗਦਾਰ ਕੁਲਫੀਆਂ ਦੀ ਭਿੰਨ ਹੈ ਤੇ 3/5 ਇਹ ਜੋ ਹੈ ਬਿਨਾਂ ਰੰਗਦਾਰ ਕੁਲਫੀਆਂ ਦੀ ਜੋ ਹੈ ਭਿੰਨ ਹੈ। ਹੇਠਾਂ ਦਿੱਤੇ ਚਿੱਤਰ ਵਿੱਚੋਂ ਏ ਪਾਰਟ ਦੇ ਵਿੱਚ ਇਹਨਾਂ ਨੇ ਕਿਹਾ ਹੈ ਕੁੱਲ ਗੇਂਦਾਂ ਵਿੱਚੋਂ ਰੰਗਦਾਰ ਗੇਂਦਾਂ ਦੀ ਬਣਦੀ ਭਿੰਨ ਲਿਖੋ। ਹਾਂਜੀ, ਏ ਪਾਰਟ ਦੇ ਵਿੱਚ ਇਹਨਾਂ ਨੇ ਸਾਨੂੰ ਰੰਗਦਾਰ ਗੇਂਦਾਂ ਦੀ ਜੋ ਹੈ ਭਿੰਨ ਲਿਖਣ ਵਾਸਤੇ ਕਿਹਾ ਹੈ। ਤਾਂ ਪਹਿਲਾਂ ਦੇਖ ਲੈਂਦੇ ਹਾਂ ਜੀ ਰੰਗਦਾਰ ਗੇਂਦਾਂ ਕਿੰਨੀਆਂ ਨੇ? 1, 2, 3, 4, 5 ਤੇ 6। ਹਾਂਜੀ, 6 ਤਾਂ ਹੈਗੀਆਂ ਨੇ ਰੰਗਦਾਰ ਜੋ ਹੈ ਗੇਂਦਾਂ। ਤੇ ਇਸ ਤੋਂ ਇਲਾਵਾ ਹੁਣ ਪਹਿਲਾਂ 6 ਨੂੰ ਅਸੀਂ ਲਿਖ ਲੈਂਦੇ ਹਾਂ ਅੰਸ਼ ਦੇ ਵਿੱਚ, ਬਟੇ ਦੇ ਵਿੱਚ ਹੁਣ ਅਸੀਂ ਕੁੱਲ ਗੇਂਦਾਂ ਲਿਖਣੀਆਂ ਨੇ। ਤਾਂ ਕੁੱਲ ਗੇਂਦਾਂ ਗਿਣ ਲੈਂਦੇ ਹਾਂ, 7, 8, 9, 10 ਤੇ 11। ਹਾਂਜੀ, 11 ਜੋ ਹੈ ਉਹ ਕੁੱਲ ਗੇਂਦਾਂ ਨੇ, ਤਾਂ ਭਿੰਨ ਬਣੇਗੀ 6/11। ਇਹਦੇ ਵਿੱਚ 6 ਜੋ ਹੈ ਉਹ ਰੰਗਦਾਰ ਗੇਂਦਾਂ ਨੇ ਤੇ ਜੋ 11 ਹੈ ਉਹ ਕੁੱਲ ਜੋ ਹੈ ਗੇਂਦਾਂ ਨੇ। 6/11 ਜੋ ਹੈ ਉਹ ਰੰਗਦਾਰ ਗੇਂਦਾਂ ਦੀ ਭਿੰਨ ਹੈ।
ਅਗਲਾ ਇਹਨਾਂ ਨੇ ਪੁੱਛਿਆ ਵੀ ਬਿਨਾਂ ਰੰਗਦਾਰ ਗੇਂਦਾਂ ਦੀ ਬਣਦੀ ਭਿੰਨ ਲਿਖੋ। ਹਾਂਜੀ, ਉਹ ਗੇਂਦਾਂ ਅਸੀਂ ਗਿਣਨੀਆਂ ਨੇ ਜੋ ਰੰਗਦਾਰ ਨਹੀਂ ਨੇ। ਤਾਂ ਦੇਖੋ, 1, 2, 3, 4 ਤੇ 5। ਹਾਂਜੀ, ਪੰਜ ਗੇਂਦਾਂ ਇੱਦਾਂ ਦੀਆਂ ਨੇ ਜੋ ਰੰਗਦਾਰ ਨਹੀਂ ਨੇ, ਤਾਂ ਇਸ ਨੂੰ ਅਸੀਂ ਲਿਖ ਦਾਂਗੇ ਅੰਸ਼ ਦੇ ਵਿੱਚ, ਬਟੇ ਦੇ ਵਿੱਚ ਅਸੀਂ ਜੋ ਹੈ ਕੁੱਲ ਗੇਂਦਾਂ ਲਿਖਣੀਆਂ ਨੇ। ਤਾਂ 6, 7, 8, 9, 10 ਤੇ 11। 11 ਜੋ ਹੈ ਉਹ ਕੁੱਲ ਗੇਂਦਾਂ ਨੇ, ਤਾਂ 5/11 ਜੋ ਹੈ ਉਹ ਬਿਨਾਂ ਰੰਗਦਾਰ ਗੇਂਦਾਂ ਦੀ ਭਿੰਨ ਹੋ ਜਾਏਗੀ, ਠੀਕ ਹੈ, 5/11। ਜਿਨ੍ਹਾਂ ਗੇਂਦਾਂ ਤੇ ਰੰਗ ਨਹੀਂ ਕੀਤਾ, ਉਹਨਾਂ ਦੀ ਜੋ ਭਿੰਨ ਹੈ ਉਹ ਹੈ 5/11। ਸਵਾਲ ਨੰਬਰ 4 ਹੈ ਜੀ, ਹੇਠਾਂ ਦਿੱਤੇ ਹਰੇਕ ਡੱਬੇ ਵਿੱਚ 12 ਗੇਂਦਾਂ ਦਰਸਾਈਆਂ ਗਈਆਂ ਹਨ। ਹਰੇਕ ਡੱਬੇ ਦੇ ਅੱਗੇ ਦਰਸਾਈ ਭਿੰਨ ਅਨੁਸਾਰ ਗੇਂਦਾਂ ਵਿੱਚ ਰੰਗ ਭਰੋ ਅਤੇ ਖਾਲੀ ਡੱਬੇ ਵਿੱਚ ਰੰਗ ਕੀਤੀਆਂ ਗੇਂਦਾਂ ਦੀ ਗਿਣਤੀ ਲਿਖੋ। ਦੇਖੋ, ਇੱਕ ਤਾਂ 12 ਗੇਂਦਾਂ ਨੇ, ਇਹ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਇਹਨਾਂ ਦੇ ਵਿੱਚ 12 ਗੇਂਦਾਂ ਨੇ, ਠੀਕ ਹੈ, ਹਰ ਇੱਕ ਡੱਬੇ ਦੇ ਵਿੱਚ। ਤੇ ਇਹਨਾਂ ਨੇ ਕਿਹਾ ਵੀ ਹਰ ਇੱਕ ਡੱਬੇ ਦੇ ਅੱਗੇ ਦਰਸਾਈ ਭਿੰਨ ਅਨੁਸਾਰ, ਜਿਵੇਂ ਇਹ ਜੋ ਹੈ ਭਿੰਨ ਦਿੱਤੀ ਹੋਈ ਹੈ 1/2, ਗੇਂਦਾਂ ਵਿੱਚ ਰੰਗ ਭਰੋ ਅਤੇ ਖਾਲੀ ਡੱਬੇ ਵਿੱਚ ਰੰਗ ਕੀਤੀਆਂ ਗੇਂਦਾਂ ਦੀ ਗਿਣਤੀ ਲਿਖੋ। ਇਹਦੇ ਵਿੱਚ ਕਰਨਾ ਕੀ ਹੈ ਅਸੀਂ? ਜਿਵੇਂ ਇੱਥੇ 12 ਗੇਂਦਾਂ ਨੇ ਤੇ ਜੋ ਇਹ ਭਿੰਨ ਹੈ ਨਾ, ਤਾਂ ਅਸੀਂ 12 ਨੂੰ ਇਸ ਭਿੰਨ ਦੇ ਨਾਲ ਗੁਣਾ ਕਰਾਂਗੇ। ਜਿਵੇਂ ਭਿੰਨ ਸਾਨੂੰ ਦੇ ਰੱਖੀ ਹੈ 1/2। ਇੱਕ ਵਾਰੀ ਫਿਰ ਸੁਣ ਲਓ, ਇਹ ਜੋ 12 ਹੈ ਇਹ ਗੇਂਦਾਂ ਹੈ, ਠੀਕ ਹੈ, ਤੇ 1/2 ਜੋ ਹੈ ਉਹ ਇਹ ਵਾਲੀ ਭਿੰਨ ਹੈ। I hope ਕਿ ਤੁਹਾਨੂੰ ਇਹ ਸਮਝ ਆ ਗਿਆ ਹੋਣਾ ਹੈ। ਹਾਂਜੀ, ਹੁਣ 12 ਗੁਣਾ 1/2, ਤੇ 2 ਦੇ ਨਾਲ 12 ਨੂੰ ਜੋ ਹੈ ਅਸੀਂ ਭਾਗ ਦੇਵਾਂਗੇ, ਠੀਕ ਹੈ, 2 ਛਿੱਕੇ 12 ਹੁੰਦਾ ਹੈ, ਤਾਂ 6 ਨੂੰ 1 ਨਾਲ ਗੁਣਾ ਕਰਾਂਗੇ ਤਾਂ ਇਹ 6 ਆਉਂਦਾ ਹੈ, ਠੀਕ ਹੈ। ਹੁਣ ਇਹਦਾ ਮਤਲਬ ਇਹ ਹੋਇਆ ਵੀ ਸਾਨੂੰ 6 ਗੇਂਦਾਂ ਨੂੰ ਜੋ ਹੈ 12 ਦੇ ਵਿੱਚੋਂ ਜੋ ਹੈ ਰੰਗ ਕਰਨਾ ਹੈ। I hope ਕਿ ਤੁਹਾਨੂੰ ਇਹ ਸਮਝ ਆ ਗਿਆ ਹੋਣਾ ਹੈ। ਬਾਕੀ ਇੱਥੇ ਰੰਗ ਕਰ ਦਿੰਦੇ ਆ ਜੀ ਹੁਣ। ਹਾਂਜੀ, ਕੋਈ ਵੀ 6 ਗੇਂਦਾਂ ਦੇ ਵਿੱਚ ਤੁਸੀਂ ਜੋ ਹੈ ਰੰਗ ਭਰ ਸਕਦੇ ਹੋ। ਮੈਂ ਇੱਥੇ ਕੰਪਲੀਟ ਰੰਗ ਜੋ ਹੈ ਮਤਲਬ ਨਹੀਂ ਭਰ ਰਿਹਾ, ਤੁਸੀਂ ਆਪਣਾ ਕੰਪਲੀਟ ਜੋ ਹੈ ਕਲਰ ਜੋ ਹੈ ਰੰਗ ਜੋ ਹੈ ਭਰਨਾ ਹੈ। ਸਿਰਫ ਤੁਹਾਨੂੰ ਸਮਝਾਉਣ ਵਾਸਤੇ ਮੈਂ ਜੋ ਹੈ ਇੱਕ ਅੰਦਾਜ਼ੇ ਦੇ ਰਾਹੀਂ ਜੋ ਹੈ ਇੱਕ ਮਤਲਬ ਰੰਗ ਭਰ ਰਿਹਾ ਹਾਂ, ਪੂਰਾ ਮੈਂ ਨਹੀਂ ਭਰ ਰਿਹਾ, ਬਾਕੀ ਤੁਸੀਂ ਇਸ ਨੂੰ ਕੰਪਲੀਟ ਕਰ ਲੈਣਾ।
ਹਾਂਜੀ, ਤਾਂ 6 ਗੇਂਦਾਂ ਦੇ ਵਿੱਚ ਅਸੀਂ ਰੰਗ ਭਰਨਾ ਸੀ, ਭਰ ਲਿਆ ਹੈ। ਹੁਣ ਅਗਲਾ ਦੇਖਦੇ ਹਾਂ ਜੀ। ਬੀ ਪਾਰਟ ਦੇ ਵਿੱਚ ਜੋ ਭਿੰਨ ਹੈ ਉਹ ਸਾਨੂੰ ਦੇ ਰੱਖੀ ਹੈ 1/3, ਗੇਂਦਾਂ 12 ਨੇ। ਹਾਂਜੀ, 12 ਨੂੰ 1/3 ਭਿੰਨ ਨਾਲ ਗੁਣਾ ਕਰਾਂਗੇ, 3 ਚੌਕੇ 12 ਹੋ ਜਾਏਗਾ, ਤਾਂ 4 ਨੂੰ 1 ਨਾਲ ਗੁਣਾ ਕਰਾਂਗੇ ਤਾਂ 4, ਠੀਕ ਹੈ। ਹਾਂਜੀ, ਇਹਦਾ ਮਤਲਬ ਵੀ ਸਾਨੂੰ ਜੋ ਹੈ 4 ਗੇਂਦਾਂ ਨੂੰ ਜੋ ਹੈ ਉਹ ਰੰਗ ਨਾਲ ਭਰਨਾ ਹੈ। 1, 2, ਹਾਂਜੀ, 3 ਤੇ 4। ਕੋਈ ਵੀ 4 ਗੇਂਦਾਂ ਨੂੰ ਤੁਸੀਂ ਜੋ ਹੈ ਰੰਗ ਨਾਲ ਭਰ ਸਕਦੇ ਹੋ, ਠੀਕ ਹੈ। ਹਾਂਜੀ, ਗੇਂਦਾਂ ਨੇ 12 ਤੇ ਜੋ ਭਿੰਨ ਹੈ ਉਹ ਹੈ 1/4 ਤੇ 4 ਤੀਏ 12 ਹੁੰਦਾ ਹੈ, ਠੀਕ ਹੈ। 12 ਨੂੰ ਜੋ ਹੈ ਅਸੀਂ 4 ਦੇ ਨਾਲ ਭਾਗ ਕੀਤਾ ਤਾਂ 3 ਆਇਆ, ਉਸ 3 ਨੂੰ ਅਸੀਂ ਇੱਥੇ ਲਿਖ ਦੇਣਾ ਹੈ ਡੱਬੇ ਦੇ ਵਿੱਚ। ਤੇ ਹੁਣ ਅਸੀਂ 3 ਗੇਂਦਾਂ ਨੂੰ ਜੋ ਹੈ ਉਹ ਰੰਗ ਨਾਲ ਭਰਨਾ ਹੈ। 1, 2 ਤੇ 3। ਹਾਂਜੀ, ਇੱਦਾਂ ਜੋ ਹੈ ਇਹ ਕੁਐਸਚਨ ਕਰਨਾ ਹੈ, ਠੀਕ ਹੈ। ਜੋ ਕੁੱਲ ਗੇਂਦਾਂ ਨੇ ਉਸ ਨੂੰ ਅਸੀਂ ਭਿੰਨ ਦੇ ਨਾਲ ਗੁਣਾ ਕਰਨਾ ਹੈ ਤੇ ਭਿੰਨ ਦਾ ਜਿਹੜਾ ਹਰ ਹੈ ਨਾ, ਜੇ ਪਹਿਲੀ ਭਿੰਨ ਦਾ ਹਰ 2 ਸੀ, ਦੂਜੀ ਵਾਲੀ ਭਿੰਨ ਦਾ ਹਰ ਜੋ ਹੈ 3 ਸੀ ਤੇ ਤੀਜੀ ਵਾਲੀ ਭਿੰਨ ਦਾ ਜੋ ਹੈ ਹਰ 4 ਸੀ, ਤਾਂ 2, 3, 4 ਦੇ ਨਾਲ ਜੋ 12 ਗੇਂਦਾਂ ਨੇ ਉਸ ਨੂੰ ਜੋ ਹੈ ਭਾਗ ਕਰਕੇ ਦੇਖ ਲੈਣਾ ਹੈ। ਜੋ ਵੀ ਸੰਖਿਆ ਆਏਗੀ ਜਾਂ ਜੋ ਵੀ ਅੰਕ ਆਏਗਾ ਉਸ ਨੂੰ ਜੋ ਹੈ ਅਸੀਂ ਇਸ ਖਾਲੀ ਡੱਬੇ ਦੇ ਵਿੱਚ ਭਰ ਕੇ ਲਿਖ ਦੇਣਾ ਹੁੰਦਾ ਹੈ ਤੇ ਉਨੀਆਂ ਹੀ ਗੇਂਦਾਂ ਨੂੰ ਅਸੀਂ ਜੋ ਹੈ ਭਰ ਦੇਣਾ ਹੈ, ਰੰਗ ਦੇ ਨਾਲ ਜੋ ਹੈ ਭਰ ਦੇਣਾ ਹੈ।